ਦੁੱਖ ਦੀਆਂ ਪੰਡਾਂ ਖੁੱਲ੍ਹੀਆਂ, ਸੁੱਖ ਨਾ ਨਿਕਲਿਓ ਕੋਏ। ਤਾਂ ਹੀ ਘਰਾਂ ਦੇ ਵਿੱਚ ਕਲੇਸ਼ ਆ, ਤਾਂ ਹੀ ਘਰਾਂ ਦੇ ਵਿੱਚ ਤੁਹਾਡੇ ਧੀਆਂ ਪੁੱਤ ਤੁਹਾਡਾ ਕਹਿਣਾ ਨਹੀਂ ਮੰਨਦੇ, ਤੁਹਾਡੇ ਜੁੱਤੀਆਂ ਮਾਰਦੇ ਆ, ਹਰੇਕ ਘਰ ਦੇ ਵਿੱਚ ਕਲੇਸ਼ ਆ। ਸੋ ਇਸੇ ਹੀ ਕਰਕੇ ਆ, ਕਿਉਂਕਿ ਆਪਾਂ ਹੁਣ ਇੱਥੇ ਕੀ ਸਮਝੀਏ ਕਿ ਸਾਰੇ ਪਰਿਵਾਰ ਦੀਆਂ ਲੱਤਾਂ ਟੁੱਟੀਆਂ ਆ ਜਾਂ ਦੁਖਦੀਆਂ ਆ, ਜਾਂ ਸਾਰੇ ਪਰਿਵਾਰ ਰੋਗੀ ਆ, ਜਾਂ ਸਾਰੇ ਪਰਿਵਾਰ ਦੇ ਗੋਡੇ ਹੈ ਨਹੀਂਗੇ ਨਾਲ। ਇਹ ਇੱਕ ਬਹੁਤ ਮੰਦਭਾਗੀ ਗੱਲ ਆ। ਇਹ ਇੱਕ ਮਾੜੀ ਰੀਤ ਵਾਂਗ, ਮਾੜੀ ਬਿਮਾਰੀ ਵਾਂਗ, ਜਿਵੇਂ ਕੋਈ ਪਲੇਗ ਦੀ ਬਿਮਾਰੀ ਹੁੰਦੀ ਹੈ, ਜਿਵੇਂ ਕੋਈ ਵਾਇਰਸ ਹੁੰਦਾ ਆ, ਉਸ ਵਾਇਰਸ ਵਾਂਗ ਇਹ ਜਿਹੜੀ ਗੱਲ ਆ ਫੈਲਦੀ ਜਾਂਦੀ ਆ, ਫੈਲਦੀ ਜਾਂਦੀ ਆ। ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਾਹੀ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ ਗੁਰੂ ਪਿਆਰੀ ਗੁਰੂ ਸਵਾਰੀ ਗੁਰੂ ਖਾਲਸਾ ਸਾਧ ਸੰਗਤ ਜੀ, ਗੱਜ ਕੇ ਪ੍ਰੇਮ ਨਾਲ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਵੀਰੋ, ਅੱਜ ਦੀ ਵੀਡੀਓ ਦੇ ਵਿੱਚ ਮੈਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਜੀ ਨੂੰ ਮੈਂ ਇਹ ਬੇਨਤੀ ਕਰਨੀ ਚਾਹੁੰਦਾ ਹਾਂ ਕਿ ਜਥੇਦਾਰ ਸਾਹਿਬ ਜੀ, ਜੋ ਆਹ ਵੀਡੀਓ ਤੁਸੀਂ ਵੀ ਵੇਖ ਲਈ ਹੈ ਕਿ ਕਿਵੇਂ ਇੱਕ ਪਰਿਵਾਰ ਸਾਰਾ ਹੀ ਆਪਣੇ ਘਰ ਦੇ ਵਿੱਚ ਮਹਾਰਾਜ ਦਾ ਪ੍ਰਕਾਸ਼ ਕਰਕੇ ਤੇ ਸੋਫਿਆਂ ਦੇ ਉੱਤੇ ਸਜ ਕੇ ਬੈਠਾ ਆ, ਠੀਕ ਹੈ, ਤੇ ਥੱਲੇ ਕੀਰਤਨੀਏ ਸਿੰਘ ਕੀਰਤਨ ਕਰ ਰਹੇ ਆ। ਸੋ ਆਪਾਂ ਹੁਣ ਇੱਥੇ ਕੀ ਸਮਝੀਏ ਕਿ ਸਾਰੇ ਪਰਿਵਾਰ ਦੀਆਂ ਲੱਤਾਂ ਟੁੱਟੀਆਂ ਆ ਜਾਂ ਦੁਖਦੀਆਂ ਆ, ਜਾਂ ਸਾਰੇ ਪਰਿਵਾਰ ਰੋਗੀ ਆ, ਜਾਂ ਸਾਰੇ ਪਰਿਵਾਰ ਦੇ ਗੋਡੇ ਹੈ ਨਹੀਂਗੇ ਨਾਲ, ਇਸ ਕਰਕੇ ਇਹ ਲੋਕ ਸੋਫਿਆਂ ਤੇ ਚੜ੍ਹ ਕੇ ਬੈਠੇ ਆ। ਸੋ ਕਿਤੇ ਨਾ ਕਿਤੇ ਜਿਹੜਾ ਮਾੜਾ ਸੰਦੇਸ਼ ਆ ਉਹ ਜਾ ਰਿਹਾ ਆ ਸਮਾਜ ਦੇ ਵਿੱਚ, ਜਿਹੜੀਆਂ ਗੁਰੂ ਘਰ ਦੇ ਵਿੱਚ ਕੁਰਸੀਆਂ ਲੱਗਦੀਆਂ। ਸੋ ਵੇਖਣ ਦੇ ਵਿੱਚ ਆਉਂਦਾ ਕਿ ਬਹੁਤ ਸਾਰੇ ਲੋਕ ਜਿਨ੍ਹਾਂ ਦੇ ਹੱਡ ਗੋਡੇ ਬਿਲਕੁਲ ਠੀਕ ਹੁੰਦੇ ਹਨ, ਉਹ ਬਿਮਾਰ ਵੀ ਨਹੀਂ ਹੁੰਦੇ ਹਨ, ਉਹ ਕੇਵਲ ਤੇ ਕੇਵਲ ਕੁਰਸੀਆਂ ਦੇ ਉੱਤੇ ਬਹਿਣ ਗਿੱਝਿਓ ਹੁੰਦੇ ਹਨ। ਉਹ ਆਪਣੀ ਇੱਕ ਹੰਕਾਰੀ ਮਾਨਸਿਕਤਾ ਦੇ ਮਾਲਕ ਹੁੰਦੇ ਹਨ, ਕਿਉਂਕਿ ਗੁਰੂ ਘਰਾਂ ਦੇ ਵਿੱਚ ਜਾ ਕੇ ਵੀ ਉਹਨਾਂ ਦਾ ਜਿਹੜਾ ਮਨ ਆ ਉਹ ਸ਼ੁੱਧ ਤੇ ਨਿਰਮਲ ਨਹੀਂ ਹੁੰਦਾ। ਉੱਥੇ ਜਾ ਕੇ ਵੀ ਉਹ ਕਹਿੰਦੇ ਹਨ ਕਿ ਅਸੀਂ ਬਾਕੀਆਂ ਨਾਲੋਂ ਉੱਚੇ ਹੀ ਹੋ ਕੇ ਬੈਠਣਾ ਆ। ਸੋ ਮੈਂ ਇਹ ਇੱਥੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਮੈਂ ਬੇਨਤੀ ਕਰਨੀ ਚਾਹੁੰਦਾ, ਵੇਖੋ, ਅੱਜ ਤੱਕ, ਹੁਣ ਤੱਕ ਕਿਸੇ ਵੀ ਜਥੇਦਾਰ ਨੇ ਅਕਾਲ ਤਖਤ ਸਾਹਿਬ ਤੋਂ ਜਿਹੜਾ ਸਹੀ ਤਰੀਕੇ ਦੇ ਨਾਲ, ਢੰਗ ਦੇ ਨਾਲ ਆਦੇਸ਼ ਆ ਉਹ ਜਾਰੀ ਨਹੀਂ ਕੀਤਾ। ਇਸ ਕੰਮ ਤੇ ਤੁਸੀਂ ਗਿਆਨੀ ਕੁਲਦੀਪ ਸਿੰਘ ਜੀ ਜ਼ਰੂਰ ਧਿਆਨ ਦਿਓ। ਇਹ ਕੌਮ ਦਾ ਸਭ ਤੋਂ ਵੱਡਾ ਕੰਮ ਆ ਤੇ ਗੁਰੂ ਸਾਹਿਬ ਜੀ ਦੇ ਸਤਿਕਾਰ ਦੇ ਨਾਲ ਸੰਬੰਧਿਤ ਕੰਮ ਆ। ਜੇ ਕੋਈ ਸਾਡੇ ਵਰਗਾ ਮਨੁੱਖ ਜਾਂ ਕੌਮ ਦੇ ਹੋਰ ਨੌਜਵਾਨ ਜਾਂ ਸੰਪਰਦਾਵਾਂ ਇਸ ਸਟੈਪ ਨੂੰ ਚੱਕਦੀਆਂ ਹਨ, ਫਿਰ ਗੁਰੂ ਘਰਾਂ ਦੇ ਵਿੱਚ, ਕਮੇਟੀਆਂ ਦੇ ਵਿੱਚ ਤੇ ਲੋਕਾਂ ਦੇ ਵਿੱਚ ਤੇ ਸੰਗਤ ਦੇ ਵਿੱਚ ਬਹੁਤ ਭਾਰੀ ਕਲੇਸ਼ ਪੈਂਦਾ ਆ। ਇਹ ਜੀ ਧੱਕਾ ਕਰਦੇ ਆ, ਧੱਕੇ ਨਾਲ ਆ ਕੇ ਕੁਰਸੀਆਂ ਚੱਕਦੇ ਆ। ਕੋਈ ਕਾਨੂੰਨ ਬਣਾ ਦਿਓ। ਮੈਂ ਤਾਂ ਇੰਨੀ ਬੇਨਤੀ ਕਰਾਂਗਾ ਕਿ ਚਲੋ ਕੋਈ ਨਾ ਕੋਈ ਇੱਕ ਅੱਧਾ ਬੰਦਾ ਹੁੰਦਾ ਆ ਸਾਰੀ ਸੰਗਤ ਦੇ ਵਿੱਚ, ਸਾਰੀ ਸੰਗਤ ਨਹੀਂ ਹੁੰਦੀ ਹੈ ਕਿ ਮਤਲਬ 100 ਬੰਦੇ ਥੱਲੇ ਬੈਠੇ ਤੇ 50 ਬੰਦੇ ਕੁਰਸੀਆਂ ਤੇ ਬੈਠੇ ਆ, ਔਰ ਇੰਨੀਆਂ ਕੁਰਸੀਆਂ ਦਾ ਇੰਤਜ਼ਾਮ ਵੀ ਨਹੀਂ ਹੋਣਾ ਚਾਹੀਦਾ ਗੁਰੂ ਘਰਾਂ ਦੇ ਵਿੱਚ, ਕਿਉਂਕਿ ਫਿਰ ਗਲਤ ਸੁਨੇਹਾ, ਮੈਸੇਜ ਜਿਹੜਾ ਆ ਉਹ ਜਾਂਦਾ ਹੈ। ਸੋ ਪਿੱਛੇ ਬਿਲਕੁਲ ਸੰਗਤ ਦੀ ਬੈਕ ਸਾਈਡ ਦੇ ਉੱਤੇ ਮੈਂ ਦੇਖਿਆ ਕਿ ਬਹੁਤ ਸਾਰੇ ਗੁਰੂ ਘਰਾਂ ਦੇ ਵਿੱਚ ਸਾਈਡਾਂ ਦੇ ਉੱਤੇ ਵੀ, ਜਿਵੇਂ ਗੁਰੂ ਗ੍ਰੰਥ ਸਾਹਿਬ ਦਾ ਹਾਲ ਦੇ ਵਿੱਚ ਪ੍ਰਕਾਸ਼ ਆ, ਲੈਫਟ ਵੀ, ਰਾਈਟ ਵੀ, ਸੱਜੇ ਖੱਬੇ ਵੀ ਇੱਦਾਂ ਬੈਂਚ ਬਣਾ ਕੇ ਲਾਏ ਹੁੰਦੇ ਹਨ, ਠੀਕ ਆ, ਤੇ ਪਿਛਲੇ ਪਾਸੇ ਵੀ ਬੈਕ ਸਾਈਡ ਤੇ ਵੀ ਬੈਂਚ ਲੱਗੇ ਹੁੰਦੇ ਹਨ। ਸਾਰਾ ਜਿਹੜਾ ਹਾਲ ਆ ਉਹ ਕਵਰ ਕੀਤਾ ਹੁੰਦਾ ਆ ਬੈਂਚਾਂ ਦੇ ਨਾਲ, ਗੱਦੀਆਂ ਵਾਲੇ ਬੈਂਚ, ਸੋਫਿਆਂ ਵਰਗੇ ਜਿਹੜੇ ਬੈਂਚ ਆ ਉਹ ਲੱਗੇ ਹੁੰਦੇ ਹਨ। ਸੋ ਅਕਾਲ ਤਖਤ ਸਾਹਿਬ ਤੋਂ ਇਹ ਹੁਕਮਨਾਮਾ ਜਾਰੀ ਕਰੋ। ਅਸੀਂ ਸੁਝਾਅ ਦਿੰਦੇ ਆ ਤੁਹਾਨੂੰ, ਤੁਸੀਂ ਇਹਨੂੰ ਸ਼ੁੱਧ ਕਰ ਲਓ, ਸ਼ੁੱਧ ਕਰਕੇ ਵਿਚਾਰ ਕਰਕੇ ਜਾਰੀ ਕਰੋ। ਇੱਕ ਅੱਧਾ ਜਿਹੜਾ ਬੈਂਚ ਉਹ ਪਿੱਛੇ ਲੱਗਾ ਹੋਣਾ ਚਾਹੀਦਾ ਅਖੀਰ ਦੇ ਵਿੱਚ ਸੰਗਤ ਦੇ, ਠੀਕ ਆ। ਉੱਥੇ ਲਿਖਿਆ ਹੋਣਾ ਚਾਹੀਦਾ ਬਕਾਇਦਾ ਉਹਦੇ ਪਿਛਲੇ ਪਾਸੇ ਬੈਂਚ ਦੇ, ਜਿਹੜਾ ਮੋਟੇ-ਮੋਟੇ ਅੱਖਰਾਂ ਦੇ ਵਿੱਚ ਦਿਸੇ ਵੀ ਜਿਹੜਾ ਮਨੁੱਖ ਸਰੀਰਕ ਤੌਰ ਤੇ ਰੋਗੀ ਆ, ਬਿਮਾਰ ਆ ਜਾਂ ਗੋਡੇ ਦੁਖਦੇ ਆ, ਉਹ ਹੀ ਮਨੁੱਖ ਜਿਹੜਾ ਆ ਉਸ ਕੁਰਸੀ ਜਾਂ ਬੈਂਚ ਦੇ ਉੱਤੇ ਬੈਠ ਸਕੇ, ਠੀਕ ਆ। ਨਹੀਂ ਤੇ ਬਹੁਤ ਸਾਰੀ ਸੰਗਤ ਦਾ ਤੇ ਇਹ ਵੀ ਕਹਿਣਾ ਹੈ ਕਿ ਦਰਬਾਰ ਸਾਹਿਬ ਤੋਂ ਬਾਹਰ, ਜਿੱਥੇ ਦਰਬਾਰ ਸਤਿਗੁਰਾਂ ਦਾ ਸੁਭਾਏਮਾਨ ਆ, ਜਿੱਥੇ ਮਹਾਰਾਜ ਦਾ ਪ੍ਰਕਾਸ਼ ਆ, ਜਿੱਥੇ ਮਹਾਰਾਜ ਸੁਭਾਏਮਾਨ ਆ, ਉਸ ਦਰਬਾਰ ਦੀ ਹਦੂਦ ਦੇ ਬਾਹਰ ਹੀ ਕੁਰਸੀ ਹੋਣੀ ਚਾਹੀਦੀ ਗੁਰਦੁਆਰੇ ਦੇ ਵਿੱਚ। ਜਿਹਨੇ ਬੈਠ ਕੇ ਸੁਣਨਾ, ਬਾਹਰ ਬੈਠ ਕੇ ਸੁਣ ਲਵੇ। ਚਲੋ ਜੇ ਅੰਦਰ ਵੀ ਬੈਠ ਕੇ ਸੁਣਨਾ ਆ, ਇੱਕ ਅੱਧੇ ਬੰਦੇ ਦਾ ਹੀ ਸਰੀਰ ਖਰਾਬ ਹੁੰਦਾ ਆ, ਸਾਰਿਆਂ ਦਾ ਨਹੀਂ ਹੁੰਦਾ। ਆ ਬੰਬੇ, ਦਿੱਲੀ, ਇੱਥੇ ਦੇ ਲੋਕਾਂ ਦਾ ਤੇ ਆਵਾ ਹੀ ਊਤ ਗਿਆ, ਇਹਨਾਂ ਨੂੰ ਤੇ ਕੋਈ ਕਹਿ ਵੀ ਨਹੀਂ ਸਕਦਾ। ਇਹਨਾਂ ਨੂੰ ਕਹਿਣ ਦਾ ਮਤਲਬ ਤੇ ਇਹ ਹੈ ਕਿ ਆਪਣਾ ਸਿਰ ਪੜਵਾਉਣਾ। ਸੋ ਇਹ ਇੱਕ ਸ਼ਰਮਨਾਕ ਗੱਲ ਆ ਜਿੰਨੀ ਵੀ ਬੰਬੇ ਤੇ ਦਿੱਲੀ ਦੇ ਵਿੱਚ ਵਰਤਾਰਾ ਵਰਤਦਾ, ਬਾਹਰਲੇ ਦੇਸ਼ਾਂ ਦੇ ਵਿੱਚ ਵਰਤਾਰਾ ਵਰਤਦਾ। ਸੋ ਗਿਆਨੀ ਕੁਲਦੀਪ ਸਿੰਘ ਜੀ, ਇਹ ਅਕਾਲ ਤਖਤ ਸਾਹਿਬ ਜੀ ਤੋਂ ਜਿੰਨਾ ਚਿਰ ਸਖਤੀ ਦੇ ਨਾਲ ਜਿਹੜਾ ਆਦੇਸ਼ ਆ, ਜਿਹੜਾ ਹੁਕਮਨਾਮਾ ਆ, ਉਹ ਜਾਰੀ ਨਹੀਂ ਹੁੰਦਾ ਸਖਤੀ ਦੇ ਨਾਲ ਗੁਰੂ ਘਰਾਂ ਦੀਆਂ ਕਮੇਟੀਆਂ ਨੂੰ, ਗੁਰੂ ਕੀ ਸੰਗਤ ਨੂੰ, ਹਰ ਗੁਰੂ ਨਾਨਕ ਨਾਮ ਲੇਵਾ ਮਨੁੱਖ ਨੂੰ ਜਿਹੜਾ ਗੁਰੂ ਨਾਨਕ ਸਾਹਿਬ ਦਾ ਨਾਮ ਲੈਂਦਾ, ਜਿੰਨਾ ਚਿਰ ਇਹ ਸਖਤੀ ਨਾਲ ਹੁਕਮਨਾਮਾ ਨਹੀਂ ਜਾਰੀ ਹੁੰਦਾ, ਓਨਾ ਚਿਰ ਸੁਧਾਰ ਨਹੀਂ ਹੋਣਾ। ਤੇ ਮੈਂ ਇਹ ਚਾਹੁੰਦਾ ਹਾਂ ਕਿ ਜਿਸ ਪਰਿਵਾਰ ਨੇ ਇਹ ਘਟਨਾ ਕੀਤੀ ਆ, ਗਿਆਨੀ ਕੁਲਦੀਪ ਸਿੰਘ ਗੜਗੱਜ ਜੀ ਨੂੰ ਮੈਂ ਬੇਨਤੀ ਕਰਦਾ ਹਾਂ ਤੇ ਉਹਨਾਂ ਦੇ ਕੋਲੋਂ ਮੈਂ ਚਾਹੁੰਦਾ, ਕਿਉਂਕਿ ਸਾਡੀਆਂ ਬੜੀਆਂ ਉਮੀਦਾਂ ਤੁਹਾਡੇ ਨਾਲ ਜੁੜੀਆਂ ਹੋਈਆਂ ਹਨ। ਸਾਨੂੰ ਲੱਗਦਾ ਕਿ ਕੌਮ ਨੂੰ ਇੱਕ ਚੰਗਾ ਜਥੇਦਾਰ ਬਹੁਤ ਸਮੇਂ ਬਾਅਦ ਮਿਲਿਆ ਹੈ, ਕਿਉਂਕਿ ਤੁਹਾਡੀ ਛਵੀ ਦੇ ਵਿੱਚੋਂ ਗੱਲ ਝਲਕਦੀ ਆ ਕਿ ਤੁਸੀਂ ਕੁਛ ਕੌਮ ਦਾ ਸਵਾਰ ਸਕਦੇ ਹੋ ਜਾਂ ਤੁਸੀਂ ਕੌਮ ਦੇ ਹਿੱਤਾਂ ਦੀ ਗੱਲ ਕਰ ਸਕਦੇ ਹੋ। ਜਿਸ ਵੀ ਪਰਿਵਾਰ ਨੇ ਇਹ ਘਟਨਾ ਕੀਤੀ ਆ, ਕਿਉਂਕਿ ਇਹ ਵੀਡੀਓ ਅੱਗ ਵਾਂਗ ਸੋਸ਼ਲ ਮੀਡੀਆ ਦੇ ਉੱਤੇ ਫੈਲੀ ਆ ਔਰ ਬਹੁਤ ਹੀ ਹਿਰਦਿਆਂ ਨੂੰ ਵਲੂੰਧਰਨ ਵਾਲੀ ਘਟਨਾ ਆ। ਜਿਸ ਵੀ ਪਰਿਵਾਰ ਨੇ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਸੋਫਿਆਂ ਉੱਤੇ ਬੈਠ ਕੇ ਐਸਾ ਨਿਰਾਦਰ ਕੀਤਾ ਆ, ਬਹੁਤ ਭਾਰੀ ਬੇਅਦਬੀ ਕੀਤੀ ਆ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ, ਇਹਦੀ ਜਿੰਨੀ ਸਖਤ ਸ਼ਬਦਾਂ ਦੇ ਵਿੱਚ ਨਿੰਦਾ ਰੋਸ ਕੀਤੀ ਜਾਏ ਉਨੀ ਘੱਟ ਆ, ਠੀਕ ਆ। ਔਰ ਇਹ ਸਿੱਖ ਹਿਰਦਿਆਂ ਨੂੰ ਉਦੋਂ ਹੀ ਠੰਡ ਪਵੇਗੀ ਜਦੋਂ ਅਕਾਲ ਤਖਤ ਸਾਹਿਬ ਉੱਤੇ ਇਸ ਪਰਿਵਾਰ ਨੂੰ ਸੱਦ ਕੇ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਏਗੀ। ਜਿੰਨਾ ਚਿਰ ਆਪਾਂ ਇਹੋ ਜਿਹੇ ਪਰਿਵਾਰਾਂ ਨੂੰ ਅਕਾਲ ਤਖਤ ਸਾਹਿਬ ਦੇ ਉੱਤੇ ਬੁਲਾ ਕੇ ਸਖਤ ਤੋਂ ਸਖਤ ਸਜ਼ਾ ਨਹੀਂ ਦਿੰਦੇ, ਓਨਾ ਚਿਰ ਤੇ ਫਿਰ ਲੋਕਾਂ ਨੂੰ ਕੋਈ ਸੰਦੇਸ਼ ਹੀ ਨਹੀਂ ਜਾਣਾ ਹੈ, ਲੋਕਾਂ ਨੂੰ ਤੇ ਕੋਈ ਅਹਿਸਾਸ ਹੀ ਨਹੀਂ ਹੋਣਾ ਕਿ ਅਸੀਂ ਗਲਤੀ ਕਰ ਰਹੇ ਹਾਂ, ਠੀਕ ਆ। ਹੁਣ ਜੇ ਅੱਜ ਰੋਕੋ ਤੇ ਰੋਕਣ ਵਾਲੇ ਦੇ ਗਲ ਪੈਂਦੇ ਹਨ ਕਿ ਤੁਸੀਂ ਕੌਣ ਰੋਕਣ ਵਾਲੇ ਹੁੰਦੇ ਆ, ਕਿ ਫਲਾਣੇ ਗੁਰਦੁਆਰੇ 'ਚ ਕੁਰਸੀਆਂ ਲੱਗੀਆਂ, ਫਲਾਣੇ ਗੁਰਦੁਆਰੇ 'ਚ ਕੁਰਸੀਆਂ ਲੱਗੀਆਂ, ਫਲਾਣੇ ਗੁਰਦੁਆਰੇ 'ਚ ਕੁਰਸੀਆਂ ਲੱਗੀਆਂ। ਸੋ ਇਸ ਪ੍ਰਕਾਰ ਨਾਲ ਜੇ ਕੋਈ ਸੰਤ ਮਹਾਤਮਾ ਮਹਾਂਪੁਰਖ ਵੀ ਕੁਰਸੀ ਤੇ ਬਹਿੰਦਾ ਆ, ਉਹਨਾਂ ਨੂੰ ਵੀ ਪ੍ਰੇਮ ਨਾਲ ਬੈਠ ਕੇ ਸਮਝਾਓ ਕਿ ਇਸ ਤਰ੍ਹਾਂ ਕੁਰਸੀਆਂ ਨਾ ਲਾਓ, ਕਿਉਂਕਿ ਤੁਹਾਡੇ ਕੁਰਸੀਆਂ ਲਾਉਣ ਦੇ ਨਾਲ ਬਾਕੀ ਸੰਗਤ ਦੇ ਵਿੱਚ ਬੜਾ ਮਾੜਾ ਅਸਰ ਜਾਂਦਾ ਆ। ਤੇ ਜੇ ਰੋਕਦੇ ਆ ਤੇ ਅਗਲੇ ਮੋਹਰੇ ਕਹਿੰਦੇ ਫਲਾਣੇ ਸੰਤ ਵੀ ਕੁਰਸੀ ਤੇ ਬਹਿੰਦੇ ਆ, ਫਲਾਣੇ ਆਦਮੀ ਵੀ ਕੁਰਸੀ ਤੇ ਬਹਿੰਦੇ ਆ, ਜੇ ਅਸੀਂ ਬਹਿ ਜਾਵਾਂਗੇ ਤੇ ਸਾਨੂੰ ਕੀ ਗੱਲ ਆ, ਗੁਰੂ ਕੀ ਸੰਗਤ ਤੇ ਸਾਰੀ ਇੱਕੋ ਜਿਹੀ ਹੁੰਦੀ ਆ। ਸੋ ਇਹ ਇੱਕ ਬਹੁਤ ਵੱਡਾ, ਮੈਂ ਕਹਿੰਦਾ, ਮੰਦਭਾਗੀ ਗੱਲ ਆ। ਤੇ ਮੈਂ ਉੱਥੇ ਉਹਨਾਂ ਲੋਕਾਂ ਨੂੰ ਵੀ ਗੱਲ ਕਹਿਣੀ ਚਾਹੁੰਦਾ, ਆਪਾਂ ਚੱਲੇ ਤੇ ਗੁਰੂ ਦੇ ਕੋਲੋਂ ਭੁੱਲਾਂ ਬਖਸ਼ਾਣ ਆ। ਇੱਕ ਭੌ ਲੱਥੀ ਨਹਾਤਿਆਂ, ਦੋਏ ਭਾ ਚੜ੍ਹੀਏ ਸਹੋਰ। ਆਪਾਂ ਜਿੱਥੇ ਆਪਣੇ ਪਾਪ ਬਖਸ਼ਾਣ ਚੱਲੇ ਆ, ਉੱਥੇ ਆਪਾਂ ਹੋਰ ਪਾਪਾਂ ਦੀ ਪੰਡ ਲੱਦ ਕੇ ਆਉਂਦੇ ਆ। ਠੀਕ ਆ। ਸੋ ਸਭ ਤੋਂ ਵੱਡੀ ਇਹ ਮਾੜੀ ਗੱਲ ਆ, ਗੁਰੂ ਸਾਹਿਬ ਜੀ ਦੇ ਬਰਾਬਰ ਕੁਰਸੀਆਂ ਲਾ ਕੇ ਬੈਠਣਾ ਸਤਿਗੁਰਾਂ ਦੇ ਸ਼ਰੀਕ ਬਣਨ ਵਾਲੀ ਗੱਲ ਆ। ਠੀਕ ਆ। ਜਿੱਥੇ ਕਿਹਾ ਜਾਂਦਾ ਜੀ ਭਾਈ ਕਥਾ ਕਰਨੇ ਵਾਲਾ ਵੀ ਤੇ ਕੁਰਸੀ ਦੇ, ਤਖਤ ਪੋਸ਼ ਤੇ ਬੈਠਾ ਹੀ ਆ, ਕੀਰਤਨੀ ਸਿੰਘ ਵੀ ਤੇ ਤਖਤ ਪੋਸ਼ ਤੇ ਬੈਠਾ ਹੀ ਆ। ਉਹ ਕਿਸੇ ਕਾਰਜ ਵਾਸਤੇ ਬੈਠੇ ਹਨ, ਉਹ ਬੈਠੇ ਸ਼ੋਭਾ ਵੀ ਦਿੰਦੇ ਹਨ, ਸੋਭਦੇ ਵੀ ਹਨ। ਠੀਕ ਆ। ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਭਾਈ ਗੋਪਾਲਾ ਜੀ ਨੂੰ ਆਪਣੇ ਤਖਤ ਪੋਸ਼ ਦੇ ਉੱਤੇ, ਆਪਣੇ ਸਿੰਘਾਸਣ ਦੇ ਉੱਤੇ ਨਾਲ ਬਿਠਾ ਲਿਆ ਸੀ ਜਪਜੀ ਸਾਹਿਬ ਜੀ ਦਾ ਪਾਠ ਸੁਣਨ ਵਾਸਤੇ। ਕੋਈ ਮਰਿਆਦਾ ਆ ਗੁਰੂ ਘਰ ਦੀ। ਸੋ ਇਸ ਪ੍ਰਕਾਰ ਦੇ ਨਾਲ ਇਹ ਨਹੀਂਗਾ ਕਿ ਸਾਰੀ ਉਹ ਸੰਗਤ ਹੀ ਕੁਰਸੀਆਂ ਤੇ ਬੈਠੀ ਆ, ਫਿਰ ਤੇ ਇਹ ਗੱਲ ਚੰਗੀ ਨਹੀਂ ਆ। ਤੁਸੀਂ ਲੈਣ ਤੇ ਗੁਰੂ ਘਰ ਚੋਂ ਕੋਈ ਸਿੱਖਿਆ ਆਏ ਆ, ਕੋਈ ਲੈਣ ਤੇ ਗੁਰੂ ਤੋਂ ਕੋਈ ਬਖਸ਼ਿਸ਼ ਆਏ ਆ। ਸੋ ਇਸ ਪ੍ਰਕਾਰ ਦੇ ਨਾਲ ਤੇ ਤੁਸੀਂ ਫਿਰ ਪਾਪਾਂ ਦੇ ਭਾਗੀ ਆ, ਪਾਪਾਂ ਦੀਆਂ ਪੰਡਾਂ ਬੰਨ੍ਹ ਕੇ ਜਾਂਦੇ ਆ। ਦੁੱਖ ਦੀਆਂ ਪੰਡਾਂ ਖੁੱਲ੍ਹੀਆਂ, ਸੁੱਖ ਨਾ ਨਿਕਲਿਓ ਕੋਏ। ਤਾਂ ਹੀ ਘਰਾਂ ਦੇ ਵਿੱਚ ਕਲੇਸ਼ ਆ, ਤਾਂ ਹੀ ਘਰਾਂ ਦੇ ਵਿੱਚ ਤੁਹਾਡੇ ਧੀਆਂ ਪੁੱਤ ਤੁਹਾਡਾ ਕਹਿਣਾ ਨਹੀਂ ਮੰਨਦੇ, ਤੁਹਾਡੇ ਜੁੱਤੀਆਂ ਮਾਰਦੇ ਆ, ਹਰੇਕ ਘਰ ਦੇ ਵਿੱਚ ਕਲੇਸ਼ ਆ। ਸੋ ਇਸੇ ਹੀ ਕਰਕੇ ਆ, ਕਿਉਂਕਿ ਅਸੀਂ ਗੁਰੂ ਦਾ ਜਿਹੜਾ ਸਤਿਕਾਰ ਕਰਨਾ ਆ ਉਹ ਭੁੱਲ ਚੁੱਕੇ ਆ। ਸੋ ਇੱਥੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਮੁੜ ਪੁਰਜੋੜ ਹੱਥ ਜੋੜ ਕੇ ਹੀ ਮੈਂ ਬੇਨਤੀ ਕਰਦਾ ਆ ਕਿ ਇਹਦੇ ਉੱਤੇ ਜਿਹੜਾ ਸੰਗਿਆਨ ਆ ਉਹ ਲੈਣਾ ਚਾਹੀਦਾ। ਕੋਈ ਜਲਦ ਤੋਂ ਜਲਦ ਹੁਕਮਨਾਮਾ ਜਾਰੀ ਕਰੋ, ਕਿਉਂਕਿ ਤੁਹਾਨੂੰ ਇਹ ਅਹੁਦਾ ਮਿਲਿਆ, ਠੀਕ ਆ। ਸੋ ਇਹ ਅਹੁਦਾ ਵੀ ਸਿਆਸਤ ਦੇ ਅਧੀਨ ਹੀ ਆ। ਮੈਂ ਇਹ ਵੀ ਗੱਲ ਤੁਹਾਨੂੰ ਚੇਤੇ ਦਵਾ ਦਿਆਂ, ਤੁਹਾਡੇ ਤੋਂ ਪਹਿਲਾਂ ਵੀ ਬਹੁਤ ਸਾਰੇ ਜਥੇਦਾਰ ਹੋ ਹੋ ਕੇ ਗਏ ਆ, ਕਿਸੇ ਨੇ ਵੀ ਕੋਈ ਕੌਮ ਲਈ ਚੱਜ ਦਾ ਕੰਮ ਨਹੀਂ ਕੀਤਾ। ਤੁਹਾਡੇ ਕੋਲੋਂ ਉਮੀਦ ਆ, ਜਿੰਨੇ ਵੀ ਚੰਗੇ ਸੰਗਤ ਦੀ ਭਲਾਈ ਦੇ ਵਿੱਚ ਕਾਰਜ ਹੁੰਦੇ ਆ, ਗੁਰੂ ਸਾਹਿਬ ਜੀ ਦੇ ਸਤਿਕਾਰ ਦੇ ਵਜੋਂ ਕਾਰਜ ਹੁੰਦੇ, ਉਹ ਤੁਰੰਤ ਕਰ ਲਓ। ਬਾਕੀ ਇਹਨਾਂ ਦਾ ਪਤਾ ਨਹੀਂ ਇਹਨਾਂ ਨੇ ਕਿਹੜੇ ਵੇਲੇ ਜਿਹੜੇ ਇਸ ਸੇਵਾਦਾਰ ਨੂੰ ਅਕਾਲ ਤਖਤ ਸਾਹਿਬ ਦੇ ਨੂੰ ਬਦਲ ਦੇਣਾ ਹੁੰਦਾ ਹੈ। ਇਤਨੀ ਕੁ ਬੇਨਤੀ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।